ਅਕਾਲੀ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਦੇ ਬੇਟੇ ਦਵਿੰਦਰ ਸਿੰਘ ਘੁਬਾਇਆ ਕਾਂਗਰਸ ਦੀ ਸੀਟ ਉੱਤੇ ਆਖਰਕਾਰ ਸਿਆਸੀ ਵਿਰੋਧਤਾ ਦੇ ਬਾਵਜੂਦ ਵੀ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨ ਵਿੱਚ ਸਫਲ ਹੋ ਗਏ ਹਨ। ਉਹਨਾਂ ਨੇ ਭਾਜਪਾ ਦੇ ਮੰਤਰੀ ਸੁਰਜੀਤ ਕੁਮਾਰ ਜਿਆਣੀ ਨੂੰ ਦੋ ਸੌ ਪੈਂਹਠ ਵੋਟਾਂ ਦੇ ਫਰਕ ਨਾਲ ਹਰਾ ਕੇ ਜਿੱਤ ਦਾ ਝੰਡਾ ਲਹਿਰਾ ਦਿੱਤਾ ਹੈ। ਦਵਿੰਦਰ ਸਿੰਘ ਘੁਬਾਇਆ ਨੂੰ ਕੁੱਲ ਉਨਤਾਲੀ ਹਜ਼ਾਰ ਬਾਨਵੇਂ ਵੋਟਾਂ ਪਈਆਂ, ਸੁਰਜੀਤ ਕੁਮਾਰ ਜਿਆਣੀ ਨੂੰ ਅਠੱਤੀ ਹਜ਼ਾਰ ਛੇ ਸੌ ਛਿਆਨਵੇਂ ਅਤੇ ਜਦੋਂ ਕਿ ਆਜ਼ਾਦ ਉਮੀਦਵਾਰ ਰਾਜਦੀਪ ਕੌਰ ਨੂੰ ਸੈਂਤੀ ਹਜ਼ਾਰ ਨੌ ਸੌ ਅਠੱਤਰ ਵੋਟਾਂ ਪਈਆਂ। ਆਪਣੇ ਬੇਟੇ ਦੀ ਜਿੱਤ ਉੱਤੇ ਖੁਸ਼ੀ ਪ੍ਰਗਟ ਕਰਦਿਆਂ ਸ਼ੇਰ ਸਿੰਘ ਘੁਬਾਇਆ ਨੇ ਕਿਹਾ ਹੈ ਕਿ ਆਖਰ ਉਹਨਾਂ ਦੀ ਸੱਚਾਈ ਦੀ ਜਿੱਤ ਹੋਈ ਹੈ। ਹਾਲਾਂਕਿ ਵਿਰੋਧੀਆਂ ਵੱਲੋਂ ਉਹਨਾਂ ਦੇ ਬੇਟੇ ਦਵਿੰਦਰ ਸਿੰਘ ਘੁਬਾਇਆ ਦੇ ਰਾਹ ਵਿੱਚ ਕਈ ਤਰ੍ਹਾਂ ਦੀਆਂ ਸਿਆਸੀ ਅੜਚਣਾਂ ਪੈਦਾ ਕੀਤੀਆਂ ਗਈਆਂ ਸਨ।
ਲੋਕਾਂ ਦਾ ਅਹ, ਜਿੱਤੇ ਭਾਵੇਂ ਪਹਿਲਾਂ ਨੇ, ਪਰ ਲੋਕਾਂ ਦੀ ਸੇਵਾ ਪਹਿਲਾਂ ਹੀ ਕਰ ਰਹੇ ਤੇ ਹੁਣ ਉਸ ਤੋਂ ਥੋੜਾ ਜਿਹਾ ਹੋਰ ਵੱਧ ਜਾਣਗੇ। ਪਹਿਲਾਂ ਮੇਰੇ ਵਿਆਹ ਤੇ ਕਰਦੇ ਸੀ, ਹੁਣ ਆਪਦੇ ਕੋਲ ਉਹਦਾ ਪੋਰਟਫੋਲੀਓ ਹੋ ਜਾਏਗਾ, ਕੀ ਹੁੰਦਾ ਹੈ ਉਹ ਤਾਂ ਉਸ ਤੋਂ ਬਾਅਦ ਸਰਕਾਰ ਬਣੇਗੀ।
ਉਹ ਐਸਾ ਤੁਹਾਡਾ ਕੀ ਵਿਚਾਰ, ਤੁਸੀਂ ਕਿਹੜੀ ਪਾਰਟੀ ਨਾਲ ਰਹੋਗੇ ਤੇ ਬੇਟੇ ਨਾਲ ਰਹੋਗੇ ਜਾਂ ਅਕਾਲੀ ਦਲ ਪਾਰਟੀ ਨਾਲ?
ਮੈਂ ਮੈਂ ਤਾਂ ਦੇਖੋ ਨਾ ਜੀ, ਅਹ, ਬਾਪ ਬੇਟੇ ਵਾਲਾ ਰਿਸ਼ਤਾ ਕਦੇ ਅਲੱਗ ਨਹੀਂ ਹੋ ਸਕਦਾ, ਨੌ ਬਾਪ ਦਾ ਰਿਸ਼ਤਾ ਹੈ ਨਹੀਂ ਕੋਈ, ਭਾਵੇਂ ਜਿਹੜੇ ਮਰਜ਼ੀ ਕੋਈ ਪਾਰਟੀ ਜਾਵੇ।
ਬਿਲਕੁਲ ਜੀ।
ਅੱਜ ਤਾਂ ਪੂਰੇ ਦੇਸ਼ ਵਿੱਚ ਇਸ ਤਰ੍ਹਾਂ ਹੈ, ਘਰ ਵਾਲੀ ਹੋਰ ਪਾਰਟੀ 'ਚ ਹੈ, ਉਹਦਾ ਹਸਬੈਂਡ ਹੋਰ ਪਾਰਟੀ 'ਚ ਹੈ, ਭੈਣ ਹੋਰ ਪਾਸੇ ਹੈ, ਭਰਾ ਪੁੱਤ ਹੋਰ ਪਾਸੇ ਹੈ।
ਮਤਲਬ ਤੁਸੀਂ ਅਕਾਲੀ ਦਲ 'ਚ ਪੱਕੇ ਰਹੋਗੇ?
ਮੈਂ ਤਾਂ ਦੇਖੋ ਐਮਪੀ ਅਕਾਲੀ ਦਲ ਦਾ ਯਾਰ, ਮੈਂ ਐਮਪੀ ਪਿੱਛੇ ਥੋੜਾ ਛੱਡੂੰਗਾ। ਇਹ ਵੀ ਮੈਨੂੰ ਲੋਕਾਂ ਨੇ ਜਿਤਾਇਆ, ਲੋਕਾਂ ਦੀ ਮਤਲਬ ਜੋ ਉਹਨਾਂ ਦੇ ਸਾਥ ਦਿੱਤਾ, ਉਹਨਾਂ ਦੇ ਵਿਆਹ ਤੇ ਉਹਨਾਂ ਨੇ ਕਿਹਾ ਕਿ ਤੂੰ ਤੈਨੂੰ ਐਮਪੀ ਰੱਖਣਾ ਹੀ ਹੈ, ਤੇ ਮੈਂ ਉਸ ਤਰ੍ਹਾਂ।